ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਗੁਰੂ ਮਹਾਰਾਜ ਦੇ ਬੇਅਦਬੀ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਅਤੀਸ਼ੀ ਅਤੇ ਭਗਵੰਤ ਮਾਨ ਅਤੇ ਕੇਜਰੀਵਾਲ ਦੇ ਪੁਤਲਾ ਫੂਕਿਆ ਗਿਆ ਅਤੇ ਕਿਹਾ ਕਿ ਇਸ ਬੇਅਦਬੀ ਦੀ ਸਜ਼ਾ ਜ਼ਰੂਰ ਦਿੱਤੀ ਜਾਵੇਗੀ। ਵੱਖੋ ਲੁਧਿਆਣਾ ਤੋਂ ਬਿਊਰੋ ਚੀਫ ਸੰਜੀਵ ਕੁਮਾਰ ਸ਼ਰਮਾ ਦੀ ਇਹ ਰਿਪੋਰਟ।
ਜਿਹੜਾ ਆਤਿਸ਼ੀ ਦੇ ਖਿਲਾਫ ਧਰਨਾ
ਸਭ ਤੋਂ ਪਹਿਲਾਂ ਹੀ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ ਜੀ।
ਹਾਂ ਵਾਹਿਗੁਰੂ।
ਅੱਜ ਸਾਡੇ ਲੁਧਿਆਣੇ ਦੀ ਸ਼੍ਰੋਮਣੀ ਅਕਾਲੀ ਦਲ ਦੀ ਜ਼ਿਲ੍ਹੇ ਦੀ ਜਥੇਬੰਦੀ, ਸਾਰੇ ਹਲਕਾ ਇੰਚਾਰਜ, ਸੀਨੀਅਰ ਲੀਡਰ ਸਾਹਿਬਾਨ, ਮੇਰੇ ਸਾਥੀ ਸਾਰੇ ਅੱਜ ਇੱਥੇ ਇਕੱਠੇ ਹੋਏ ਆਪਾਂ ਡੀਸੀ ਆਫਿਸ ਦੇ ਬਾਹਰ। ਕੁਝ ਦਿਨ ਪਹਿਲਾਂ ਦਿੱਲੀ ਦੀ ਸਾਬਕਾ ਮੁੱਖ ਮੰਤਰੀ ਆਤਿਸ਼ੀ ਸਾਡੇ ਗੁਰੂਆਂ ਬਾਰੇ ਕੁਝ ਅਪਸ਼ਬਦ ਬੋਲੇ ਸੀਗੇ, ਜਿਹਦਾ ਕਿ ਪੂਰੇ ਪੰਥ ਦੇ ਵਿੱਚ ਰੋਸ ਪ੍ਰਗਟ ਕਰਦੇ ਆ। ਅੱਜ ਅਸੀਂ ਜ਼ਿਲ੍ਹੇ ਦੀ ਜਥੇਬੰਦੀ ਇੱਥੇ ਇਕੱਠੀ ਹੋਈ ਹੈ, ਉਹਦੇ ਖਿਲਾਫ ਅੱਜ ਅਸੀਂ ਇੱਕ ਲੁਧਿਆਣੇ ਦੇ ਡੀਸੀ ਸਾਹਿਬ ਨੂੰ ਇੱਕ ਗਿਆਪਨ ਦੇਣਾ ਕਿ ਉਹਦਾ ਪੁਤਲਾ ਫੂਕਿਆ ਜਾਏਗਾ ਅੱਜ। ਯਾਨੀ ਕਿ ਜਿਹੜੇ ਇਹ ਝੂਠੇ ਵਾਅਦੇ, ਝੂਠੇ ਪ੍ਰੋਮਿਸ ਕਰਕੇ ਜਿਹੜੀ ਇਹਨਾਂ ਨੇ ਪੰਜਾਬ ਦੀ ਸੱਤਾ ਦੇ ਵਿੱਚ ਕਬਜ਼ਾ ਕੀਤਾ ਸੀਗਾ, ਹੌਲੀ ਹੌਲੀ ਅੱਜ ਪੰਜਾਬ ਦੀ ਜਨਤਾ ਆਪਣੇ ਆਪ ਨੂੰ ਠੱਗਾ ਠੱਗ ਠੱਗੀ ਠੱਗੀ ਮਹਿਸੂਸ ਕਰ ਰਹੀ ਹੈ, ਜਿਹਦਾ ਜਵਾਬ ਇਹਨਾਂ ਨੂੰ ਦਿਨ ਬਰ ਦਿਨ ਮਿਲਣਾ ਸ਼ੁਰੂ ਹੋ ਰਿਹਾ ਹੈ। ਔਰ ਅੱਜ ਦੋ ਹਜ਼ਾਰ ਛੱਬੀ ਚੜ੍ਹ ਗਈ ਹੈ, ਦੋ ਹਜ਼ਾਰ ਸਤਾਈ ਦੇ ਵਿੱਚ ਇਲੈਕਸ਼ਨ ਹੈ। ਜਿੱਦਾਂ ਜਿੱਦਾਂ ਇੱਕ ਇੱਕ ਦਿਨ ਬੀਤਦਾ ਪਿਆ, ਇਹਨਾਂ ਨੂੰ ਨੀਂਦ ਨਹੀਂ ਆ ਰਹੀ ਇਹ ਝਾੜੂ ਸਰਕਾਰ, ਕਿਉਂਕਿ ਇਹ ਝੂਠ ਦੀ ਸਰਕਾਰ ਸੀਗੀ। ਇੱਕ ਬਿਲਡਿੰਗ ਜਦੋਂ ਬਣਦੀ ਹੈ, ਬਿਲਡਿੰਗ ਦੀ ਨੀਂਹ ਜਿੰਨੀ ਪੱਕੀ ਹੁੰਦੀ, ਜਿੰਨੀ ਸੱਚੀ ਹੁੰਦੀ ਹੈ, ਉਨੀ ਬਿਲਡਿੰਗ ਮਜ਼ਬੂਤ ਹੁੰਦੀ ਹੈ। ਇਹਨਾਂ ਦੀ ਜਿਹੜੀ ਨੀਂਹ ਸੀਗੀ, ਉਹ ਪੂਰੀ ਝੂਠ ਦੀ ਬੌਖਲਾਹਟ ਨਾਲ ਬਣੀ ਪਈ ਸੀਗੀ, ਝੂਠ ਝੂਠੀ ਨਾਲ ਬਣੀ ਪਈ ਸੀ, ਜਿਹਦਾ ਨਤੀਜਾ ਇਹਨਾਂ ਨੂੰ ਮਿਲਣਾ ਸ਼ੁਰੂ ਹੋ ਗਿਆ। ਆ ਗਈ ਦੋ ਹਜ਼ਾਰ ਛੱਬੀ, ਦੋ ਹਜ਼ਾਰ ਸਤਾਈ ਵੀ ਆ ਗਈ ਹੈ ਜੀ। ਇਹਨਾਂ ਨੂੰ ਨਤੀਜੇ ਮਿਲਣਗੇ ਜਿਹੜੇ ਇਹਨਾਂ ਨੇ ਝੂਠੇ ਬੋਲ ਕੇ ਸਰਕਾਰ ਬਣਾਈ ਸੀ, ਇਹਦਾ ਰਿਜ਼ਲਟ ਇਹਨਾਂ ਨੂੰ ਦੋ ਹਜ਼ਾਰ ਸਤਾਈ ਚ ਮਿਲ ਜਾਏਗਾ ਜੀ।
ਕਹਿਣਾ ਚਾਹੋਗੇ ਜਿਹੜਾ ਤੁਸੀਂ ਆਤਿਸ਼ੀ ਦਾ?
ਜਿਹੜਾ ਦਿੱਲੀ ਦੀ ਮੁੱਖ ਮੰਤਰੀ ਆ ਸਾਬਕਾ ਆਤਿਸ਼ੀ, ਉਹਨੂੰ ਕੇਜਰੀਵਾਲ ਨੇ ਤੇ ਝਾੜੂ ਪਾਰਟੀ ਨੇ ਇੱਕ ਡੇਢ ਸਾਲ ਮੁੱਖ ਮੰਤਰੀ ਦੀ ਕੁਰਸੀ ਕੀ ਦਿੱਤੀ, ਉਹਨੂੰ ਫਤੂਰ ਹੋ ਗਿਆ ਤੇ ਦਿਮਾਗ ਦੇ ਵਿੱਚ ਘਮੰਡ ਹੋ ਗਿਆ। ਦੇਖੋ, ਜਿਹੜੀ ਇੱਕ ਵਿਧਾਨ ਸਭਾ ਵਾ, ਉਹ ਵੀ ਇੱਕ ਪਵਿੱਤਰ ਸਦਨ ਹੁੰਦਾ, ਤੇ ਦਿੱਲੀ ਦੇ ਵਿਧਾਨ ਸਭਾ ਦਾ ਪਿਛਲੇ ਦਿਨੀ ਸੈਸ਼ਨ ਚੱਲਿਆ, ਉੱਥੇ ਉਹਨੇ ਸਾਡੇ ਗੁਰੂਆਂ ਦਾ ਨਿਰਾਦਰ ਕੀਤਾ। ਉਹਨੇ ਆਪਦੀ ਸਪੀਚ ਦੇ ਵਿੱਚ ਤੇ ਨਿਰਾਦਰ ਕੀਤਾ। ਗਲਤੀ ਤਾਂ ਕੀ ਮੰਨਣੀ ਸੀਗੀ, ਸਗਾਂ ਦੀ ਪੰਜਾਬ ਪੁਲਿਸ ਤੋਂ ਦਿੱਲੀ ਦੇ ਆਗੂਆਂ ਦੇ ਉੱਪਰ ਪਰਚੇ ਦਰਜ ਕਰਵਾਏ ਜਾ ਰਹੇ ਆ, ਜਾਂ ਜਿਹੜਾ ਵੀ ਕੋਈ ਸੋਸ਼ਲ ਮੀਡੀਆ ਤੇ ਉਹ ਵੀਡੀਓ ਵਾਇਰਲ ਕਰ ਰਿਹਾ, ਕਿਉਂਕਿ ਸੱਚ ਨੇ ਤਾਂ ਸੱਚ ਰਹਿਣਾ, ਉਹਦੇ ਖਿਲਾਫ ਪਰਚੇ ਦਰਜ ਕੀਤੇ ਜਾ ਰਹੇ ਆ। ਇੱਥੋਂ ਤੱਕ ਹੁਣ ਦਿੱਲੀ ਦੇ ਜਿਹੜੇ ਦਿੱਲੀ ਵਿਧਾਨ ਸਭਾ ਦੇ ਸਪੀਕਰ ਆ, ਉਹਨਾਂ ਨੇ ਜਲੰਧਰ ਦੇ ਕਮਿਸ਼ਨਰ ਨੂੰ ਨੋਟਿਸ ਵੀ ਕੱਢ ਦਿੱਤਾ। ਤੇ ਦੂਜੀ ਗੱਲ ਕੀ ਕਿ ਇਹ ਨਾ ਮਤਲਬ ਮਾਹੌਲ ਬਣਾ ਰਹੇ ਨੇ। ਪਿਛਲੇ ਦਿਨੀ ਇੱਕ ਹੈਲੀਕਾਪਟਰ, ਜੇ ਤੁਹਾਨੂੰ ਲੱਗਦਾ ਨਾ ਕਿ ਇਹ ਮਤਲਬ ਨਿਰਾਦਰ ਕਿਉਂ ਕਰ ਰਿਹਾ, ਪਿਛਲੇ ਦਿਨੀ ਇੱਕ ਹੈਲੀਕਾਪਟਰਾਂ ਦਾ ਮੁੱਦਾ ਬੜਾ ਵੱਡਾ ਭਾਰੂ ਹੋ ਗਿਆ ਸੀ। ਹਜੇ ਉਹ ਜਾਂਚ ਦਾ ਵਿਸ਼ਾ ਸੀ ਕਿ ਉਹ ਹੈਲੀਕਾਪਟਰ ਕੌਣ ਉੱਡਿਆ, ਕਿੱਥੇ ਉੱਡਿਆ। ਬੜੇ ਪਲੈਨਡ ਤਰੀਕੇ ਨਾਲ ਵੀ ਕਿ ਜਿਹੜੀਆਂ ਜੁੱਤੀਆਂ ਨੇ ਉਹ ਕੇਜਰੀਵਾਲ ਦੇ ਸਿਰ ਤੇ ਨਾ ਪੈਣ, ਉਹ ਭਗਵੰਤ ਮਾਨ ਦੇ ਸਿਰ ਤੇ ਨਾ ਪੈਣ, ਉਹ ਸਿਸੋਦੀਏ ਦੇ ਸਿਰ ਤੇ ਨਾ ਪੈਣ। ਇਸ ਕਰਕੇ ਆਤਿਸ਼ੀ ਜਿਹੜੀ ਬੀਬੀ ਆ, ਇਹਨੇ ਇਹ ਘਟੀਆ ਹਰਕਤ ਕੀਤੀ ਆ ਦਿੱਲੀ ਦੀ ਵਿਧਾਨ ਸਭਾ ਦੇ ਵਿੱਚ। ਇਸ ਕਰਕੇ ਇਹਨੇ ਇਹ ਬਿਆਨ ਦਿੱਤਾ ਤਾਂ ਕਿ ਇੱਕਦਮ ਮੁੱਦਾ ਡਿਵਰਟ ਹੋ ਜਾਵੇ। ਪਰ ਇਹਨਾਂ ਲਈ ਇਹ ਮੁੱਦਿਆਂ ਦੀ ਰਾਜਨੀਤੀ ਹੋਊਗੀ, ਇਹਨਾਂ ਲਈ ਇਹ ਹੈਲੀਕਾਪਟਰਾਂ ਦੇ ਝੂਟੇ ਹੋਣਗੇ, ਇਹਨਾਂ ਲਈ ਇਹ ਇੱਕ ਸਪੀਚ ਹੋਊ।
ਐਜ਼ ਅ ਸਿੱਖ ਸਾਡੇ ਲਈ ਗੁਰੂ ਸਾਹਿਬ ਦਾ ਨਰਾਦਰ ਆ, ਉਹਨੂੰ ਅਸੀਂ ਝੱਲ ਨਹੀਂ ਸਕਦੇ। ਅੱਜ ਜੇ ਅਸੀਂ ਰੋਸ ਪ੍ਰਦਰਸ਼ਨ ਨਹੀਂ ਕਰਾਂਗੇ, ਅੱਜ ਅਸੀਂ ਕੁਝ ਨਹੀਂ ਬੋਲਾਂਗੇ, ਅੱਜ ਕੱਲ੍ਹ ਨੂੰ ਕੋਈ ਬੀਬੀ ਆਤਿਸ਼ੀ ਵਰਗੀ ਹੋਰ ਖੜੀ ਹੋ ਜਾਊਗੀ ਜਾਂ ਹੋਰ ਖੜਾ ਹੋ ਜਾਊਗਾ। ਤਾਂ ਕਰਕੇ ਅੱਜ ਅਸੀਂ ਧਰਨਾ ਵੀ ਲਾਇਆ ਵਾ। ਵੱਡੀ ਗਿਣਤੀ ਦੇ ਵਿੱਚ ਜ਼ਿਲ੍ਹੇ ਦੀ ਅਕਾਲੀ ਲੀਡਰਸ਼ਿਪ, ਵਰਕਰ ਸਾਹਿਬਾਨ, ਹਲਕੇ ਦਾਖੇ ਤੋਂ ਸਾਰੇ ਆਗੂ ਸਾਹਿਬਾਨ ਅਤੇ ਵਰਕਰ ਸਾਹਿਬਾਨ ਆਏ ਨੇ। ਧਰਨਾ ਲਾ ਕੇ ਏਡੀਸੀ ਸਾਹਿਬ ਨੂੰ ਮੰਗ ਪੱਤਰ ਦੇ ਕੇ ਬੀਬੀ ਆਤਿਸ਼ੀ ਦਾ ਪੁਤਲਾ ਫੂਕਿਆ ਗਿਆ, ਕਿਉਂਕਿ ਇੱਕ ਮੈਸੇਜ ਦੇਣਾ ਵਾ ਕਿ ਕੋਈ ਵੀ ਗੁਰੂ ਸਾਹਿਬ ਦਾ ਨਰਾਦਰ ਮੂੰਹੋਂ ਤਾਂ ਸ਼ਬਦ ਕੱਢਣ ਦੂਰ ਦੀ ਗੱਲ, ਕੋਈ ਕੁਝ ਸੋਚੂਗਾ ਵੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਉਹਨੂੰ ਪਤਾ ਲੱਗ ਜਾਵੇ ਕਿ ਪੰਜਾਬ ਦੇ ਵਿੱਚ ਮੇਰੇ ਜੁੱਤੀਆਂ। ਮੈਨੂੰ ਨਹੀਂ ਲੱਗਦਾ ਕਿ ਬੀਬੀ ਆਤਿਸ਼ੀ ਹੁਣ ਪੰਜਾਬ ਦੇ ਵਿੱਚ ਇਹਨਾਂ ਦੀ ਜੈਡ ਸਿਕਿਉਰਿਟੀ ਤੋਂ ਬਿਨਾਂ ਆ ਸਕਦੀ ਹੈ, ਜਿਹੇ ਜਿਹਾ ਉਹਨੇ ਸਾਡੇ ਗੁਰੂ ਸਾਹਿਬ ਦਾ ਨਰਾਦਰ ਕੀਤਾ।
ਐਸਜੀ ਐਸਜੀਪੀਸੀ ਨੇ ਕਿਹਾ ਹੈ ਕਿ ਮਾਨ ਸਾਹਿਬ ਨੇ ਵੀ ਨਿਰਾਦਰ ਕਿਹਾ ਹੈ ਗੁਰੂਆਂ ਦੀ ਫੋਟੋਆਂ ਦਾ, ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ, ਪਰ ਮਾਨ ਸਾਹਿਬ ਕਹਿ ਰਹੇ ਨੇ ਏਆਈ ਤੋਂ ਐਡਿਟ ਕੀਤੀ ਗਈ ਹੈ।
ਮਾਨ ਸਾਹਿਬ ਨੂੰ ਨਸੀਹਤ ਆ ਅਕਾਲੀ ਦਲ ਵੱਲੋਂ ਵੀ, ਯੂਥ ਅਕਾਲੀ ਦਲ ਵੱਲੋਂ ਵੀ, ਕਿ ਜਿਹੜਾ ਇੱਕ ਮੁੱਖ ਮੰਤਰੀ ਦੀ ਕੁਰਸੀ ਦਾ ਹੰਕਾਰ ਆ ਸਿਰ ਦੇ ਵਿੱਚ, ਉਹਨੂੰ ਸਾਈਡ ਤੇ ਰੱਖ ਕੇ ਸ਼੍ਰੀ ਅਕਾਲ ਤਖਤ ਸਾਹਿਬ ਜਾਣ। ਜਿਹੜੀ ਇੱਕ ਵੀਡੀਓ ਵਾਇਰਲ ਹੋਈ ਆ ਜਿਸ ਦੇ ਵਿੱਚ ਉਹ ਗੁਰੂ ਸਾਹਿਬਾਨ ਦੀ ਫੋਟੋ ਤੇ ਸ਼ਰਾਬ ਦੇ ਛਿੱਟੇ ਪਾ ਰਹੇ ਨੇ, ਉਹ ਉੱਥੇ ਜਾਣ, ਉਹ ਆਪਦਾ ਪੱਖ ਰੱਖਣ, ਪਰ।
INDIALive twenty-four T V पर लेटेस्ट न्यूज, ब्रेकिंग अपडेट और एंटरटेनमेंट की हर खबर अब आपके मोबाइल पर। हमारे सभी सोशल मीडिया प्लेटफॉर्म्स को सब्सक्राइब, फॉलो, लाइक और शेयर करें ताकि आपके सभी साथी भी इंडिया लाइव चौबीस टीवी से जुड़ सकें।